ਗੱਲ ਕਰਾਂਗੇ ਜੀ MP ਅੰਮ੍ਰਿਤਪਾਲ ਸਿੰਘ ਉਹਨਾਂ ਦੀ, ਜੋ ਕਿ ਖਡੂਰ ਸਾਹਿਬ ਤੋਂ MP ਨੇ ਤੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਦੇ ਉੱਤੇ ਐਨਐਸਏ ਲੱਗਿਆ ਹੈ ਤੇ ਉਹਨਾਂ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ ਵੀ ਮੇਰੇ ਤੇ ਜਿਹੜਾ ਐਨਐਸਏ ਲੱਗਿਆ ਉਹ ਖਤਮ ਕੀਤਾ ਜਾਵੇ, ਪਰ ਸੁਪਰੀਮ ਕੋਰਟ ਵੱਲੋਂ ਇਨਕਾਰ ਕਰ ਦਿੱਤਾ ਗਿਆ ਸੁਣਵਾਈ ਨੂੰ ਲੈ ਕੇ। ਸੁਪਰੀਮ ਕੋਰਟ ਦਾ ਕਹਿਣਾ ਕਿ ਪਹਿਲਾਂ ਹਾਈ ਕੋਰਟ ਜਾਓ ਜੀ।
ਆਮ ਤੌਰ ਤੇ ਹੁੰਦਾ ਇਹ ਕਿ ਮਾਨਯੋਗ ਹਾਈ ਕੋਰਟ ਵਿੱਚ ਵੈਸੇ ਅੰਮ੍ਰਿਤਪਾਲ ਉਹਨੇ ਗਏ ਸੀਗੇ, ਪਰ ਉਹ ਕੋਈ ਕਾਰਨ ਹੋਣਾ ਜਿਹੜਾ ਕਿ ਮਾਨਯੋਗ ਸੁਪਰੀਮ ਕੋਰਟ ਨੇ ਇਸ ਗੱਲ ਨੂੰ ਲੈ ਕੇ ਇਨਕਾਰ ਕੀਤਾ ਹੈ ਤੇ ਨਾਲ ਕਹਿ ਤਾ ਕਿ ਤੁਸੀਂ ਭਾਈ ਪਹਿਲਾਂ ਹਾਈ ਕੋਰਟ ਦੇ ਵਿੱਚ ਜਾਓ ਜੇ ਤੁਸੀਂ ਐਨ ਐਸ ਏ ਹਟਾਉਣ ਦੀ ਗੱਲ ਕਰਦੇ ਹੋ ਤਾਂ। ਬੜੀ ਵੱਡੀ ਗੱਲ ਹੈ। ਬੀਬੀ ਪਰਮਜੀਤ ਕੌਰ ਖਾਲੜਾ ਕਹਿੰਦੇ ਆ, ਕਹਿੰਦੀ ਇਹਨਾਂ ਨੇ ਸਿੱਖਾਂ ਨੂੰ ਅੱਤਵਾਦੀ, ਖਾੜਕੂ ਅੱਤਵਾਦੀ ਬਣਾਉਣ ਦਾ ਪੂਰਾ ਕੰਮ ਕੀਤਾ ਹੋਇਆ, ਕਾਂਗਰਸ ਨੇ ਵੀ, ਭਾਰਤੀ ਜਨਤਾ ਪਾਰਟੀ ਨੇ ਵੀ, ਹੁਣ ਆਮ ਆਦਮੀ ਪਾਰਟੀ ਵੀ ਨਾਲ ਲੱਗ ਗਈ ਤੇ ਘੱਟ ਅਕਾਲੀ ਦਲ ਵੀ ਨਹੀਂ ਹੈਗਾ। ਇਹ ਸਿੱਖਾਂ ਨੂੰ ਖਾੜਕੂ ਬਣਾਉਂਦੇ ਆ, ਅੱਤਵਾਦੀ, ਅੱਤਵਾਦੀ ਜਿਹਦੇ ਪੱਗ ਬੰਨੀ ਹੋਈ ਆ ਉਹਨੂੰ ਉਹਦੇ ਉੱਪਰ ਕਿਸੇ ਦੇ ਐਨ ਐਸ ਏ ਲਾ ਦਿੰਦੇ ਆ ਤੇ ਯੂਪੀ ਵਾਲੇ ਪਾਸੇ ਮੁਸਲਮਾਨਾਂ ਨੂੰ ਬਣਾ ਦਿੰਦੇ ਆ ਤੇ ਇੱਧਰਲੇ ਪਾਸੇ ਇਹਨਾਂ ਨੂੰ ਅੱਤਵਾਦੀ ਬਣਾਉਂਦੇ ਆ ਸਿੱਖਾਂ ਨੂੰ। ਉਸੇ ਸੰਦਰਭ ਦੇ ਵਿੱਚ ਬੀਬੀ ਨੇ ਗੱਲ ਆਖੀ ਸੀ ਇਹ, ਤੇ ਅੰਮ੍ਰਿਤਪਾਲ ਹੁਣਾਂ ਨੂੰ ਉਹਨਾਂ ਦੀ ਸੁਣਵਾਈ ਸੁਪਰੀਮ ਕੋਰਟ ਦੇ ਵਿੱਚ ਨਹੀਂ ਕੀਤੀ ਗਈ, ਹੁਣ ਉਹ ਹਾਈ ਕੋਰਟ ਦਾ ਰੁਖ ਕਰਨਗੇ।